ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਚੜ੍ਹਦੀ ਕਲਾ ਚ ਹਾਂ ਵਾਹਿਗੁਰੂ ਜੀ। ਤੁਸੀਂ ਵੀ ਆਪਣੇ ਘਰਾਂ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਹਨ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਹਨ ਜੀ। ਵੱਧ ਤੋਂ ਵੱਧ ਪਾਠ ਕਰਕੇ ਆਪਣਾ ਸਮਾਂ ਉਹਨਾਂ ਦੇ ਚਰਨਾਂ 'ਚ ਗੁਜ਼ਾਰਿਓ ਤੇ ਉਹਨਾਂ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਜੀ ਸਦਾ ਚੜ੍ਹਦੀ ਕਲਾ 'ਚ ਰੱਖਣ। ਚਲੋ ਜੀ, ਆਪਾਂ ਅੱਜ ਕਰਾਂਗੇ 20ਵੀਂ ਤੇ 21ਵੀਂ ਪੌੜੀ ਦੇ ਅਰਥ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਭਰੀਏ ਹੱਥ ਪੈਰ ਤਿਨ ਦੇਹ, ਪਾਣੀ ਧੋਤੇ ਉਤਰਸ ਖੇਹ। ਜੇ ਹੱਥ ਪੈਰ ਜਾਂ ਸਰੀਰ ਲਿਬੜ ਜਾਵੇ ਤਾਂ ਜਾਂ ਮੈਲਾ ਹੋ ਜਾਵੇ ਤਾਂ ਪਾਣੀ ਨਾਲ ਧੋਤਿਆਂ ਉਹ ਮੈਲ ਲੱਥ ਜਾਂਦੀ ਹੈ। ਮੂਤ ਪਲੀਤੀ ਕੱਪੜ ਦੇ ਸਾਬਣ ਲਈਏ ਧੋਏ। ਜੇ ਕੋਈ ਕੱਪੜਾ ਮੂਤ ਨਾਲ ਗੰਦਾ ਹੋ ਜਾਵੇ ਤਾਂ ਸਾਬਣ ਲਾ ਕੇ ਉਸ ਨੂੰ ਧੋ ਲਈਦਾ ਹੈ। ਭਰੀਏ ਮਤ ਪਾਪਾ ਕੇ ਸੰਗ, ਉਹ ਧੋਵੇ ਨਾਵਾਂ ਕੇ ਰੰਗ। ਇਸੇ ਤਰ੍ਹਾਂ ਹੀ ਜੇ ਮਨੁੱਖ ਦੀ ਬੁੱਧੀ ਪਾਪਾਂ ਨਾਲ ਮੈਲੀ ਹੋ ਜਾਵੇ ਤਾਂ ਉਸ ਵਾਹਿਗੁਰੂ ਦੇ ਨਾਮ ਦੇ ਪਿਆਰ ਨਾਲ ਧੋਤੀ ਜਾ ਸਕਦੀ ਹੈ। ਪੁੰਨੀ ਪਾਪਣ ਆਖਣ ਨਾਹਿ। ਪੁੰਨ ਜਾਂ ਪਾਪ ਹੋਣਾ ਕੇਵਲ ਕਹਿਣ ਮਾਤਰਾ ਹੀ ਨਹੀਂ, ਇਹ ਨਿਰਾ ਨਾਂ ਹੀ ਨਹੀਂ। ਕਰ ਕਾ ਕਹਿਣਾ ਲਿਖ ਲੈ ਜਾਏ। ਸਗੋਂ ਜਿਹੋ ਜਿਹੇ ਕਰਮ ਤੂੰ ਕਰੇਂਗਾ, ਉਹੋ ਜਿਹੇ ਸੰਸਕਾਰ ਤੂੰ ਆਪਣੇ ਅੰਦਰ ਲਿਖ ਕੇ ਆਪਣੇ ਨਾਲ ਲੈ ਜਾਵੇਂਗਾ। ਆਪੇ ਬੀਜ ਆਪੇ ਹੀ ਖਾਏ। ਜੋ ਕੁਝ ਤੂੰ ਆਪ ਬੀਜੇਂਗਾ, ਉਹੀ ਕੁਝ ਖਾਏਂਗਾ। ਜੋ ਕਰਮ ਤੂੰ ਕਰੇਂਗਾ, ਉਸ ਦਾ ਫਲ ਤੈਨੂੰ ਹੀ ਭੋਗਣਾ ਪਵੇਗਾ। ਨਾਨਕ ਹੁਕਮੀ ਆਵੇ ਜਾਏ। ਹੇ ਨਾਨਕ, ਆਪਣੇ ਕਰਮਾਂ ਦੇ ਅਨੁਸਾਰ ਤੂੰ ਜਨਮ ਮਰਨ ਦੇ ਗੇੜ ਵਿੱਚ ਪਿਆ ਰਹੇਂਗਾ। 21ਵੀਂ ਪੌੜੀ ਦੇ ਅਰਥ। ਤੀਰਥ ਤਪ ਦਇਆ ਤਤ ਮਾਨ, ਜੇ ਕੋ ਪਾਵੇ ਤਿਲ ਕਾ ਮਾਨ। ਤੀਰਥਾਂ ਦੇ ਯਾਤਰਾ ਕਰਨ ਨਾਲ, ਤਪ ਸਾਧਨ, ਜੀਆਂ ਉੱਪਰ ਦਇਆ ਕਰਨ ਜਾਂ ਤਰਸ ਕਰਨ ਨਾਲ, ਦਾਨ ਦੇਣ ਦੇ ਫਲ ਵਜੋਂ ਜੇ ਮਨੁੱਖ ਨੂੰ ਕੋਈ ਵਡਿਆਈ ਮਿਲ ਜਾਵੇ ਤਾਂ ਉਹ ਤਿਲ ਮਾਤਰ ਬਹੁਤ ਥੋੜ੍ਹੀ ਹੀ ਮਿਲਦੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਪਰ ਜਿਸ ਮਨੁੱਖ ਨੇ ਵਾਹਿਗੁਰੂ ਦਾ ਨਾਮ ਸੁਣਿਆ ਅਤੇ ਮੰਨਿਆ ਹੈ, ਉਸ ਦੇ ਆਪਣੇ ਮਨ ਵਿੱਚ ਵਾਹਿਗੁਰੂ ਦਾ ਪਿਆਰ ਜਮਾਇਆ ਹੈ, ਤਾਂ ਸਮਝੋ ਉਸ ਦੇ ਆਪਣੇ ਅੰਦਰਲੇ ਤੀਰਥ, ਆਪਣੇ ਅੰਦਰਲੇ ਮਨ ਤੀਰਥ ਵਿੱਚ ਮਲ ਮਲ ਕੇ ਇਸ਼ਨਾਨ ਕਰ ਲਿਆ ਹੈ। ਅਰਥਾਤ ਉਸ ਨੇ ਆਪਣੇ ਅੰਦਰ ਵਸ ਰਹੇ ਪਰਮਾਤਮਾ ਨਾਲ ਜੁੜ ਕੇ ਆਪਣੇ ਮਨ ਦੀ ਮੈਲ ਚੰਗੀ ਤਰ੍ਹਾਂ ਲਾਹ ਲਈ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਈ। ਹੇ ਵਾਹਿਗੁਰੂ, ਸਭ ਚੰਗਿਆਈਆਂ ਤੇਰੀਆਂ ਹੀ ਹਨ, ਮੇਰੇ ਵਿੱਚ ਤਾਂ ਕੋਈ ਗੁਣ ਨਹੀਂ। ਬਿਨ ਗੁਣ ਕੀਤੇ ਭਗਤ ਨਾ ਹੋਏ। ਆਪਣੇ ਅੰਦਰ ਗੁਣ ਚੰਗਿਆਈਆਂ ਪੈਦਾ ਕੀਤੇ ਬਿਨਾਂ ਰੱਬ ਦੀ ਭਗਤੀ ਨਹੀਂ ਹੋ ਸਕਦੀ। ਸਤ ਆਥ ਬਾਣੀ ਬਰਮਾਉ।
ਜੈ ਹੋਵੇ ਉਸ ਵਾਹਿਗੁਰੂ ਦੀ ਜੋ ਆਪ ਹੀ ਮਾਇਆ ਹੈ, ਆਪ ਹੀ ਬਾਣੀ ਹੈ, ਆਪ ਹੀ ਬ੍ਰਹਮਾ ਹੈ। ਸਤ ਸੁਣ ਸਦਾ ਮਨ ਚਾਉ। ਉਹ ਵਾਹਿਗੁਰੂ ਸਦਾ ਰਹਿਣ ਵਾਲਾ ਹੈ, ਸੋਹਣਾ ਹੈ, ਉਸ ਦੇ ਮਨ ਵਿੱਚ ਸਦਾ ਸਦਾ ਖੜਾਉ ਖੜਾਉ ਰਹਿੰਦਾ ਹੈ। ਕੁਦਰਤ ਕਵਣ ਵੇਲਾ ਵਖਤ, ਕਵਣ ਤਿਥ ਕਵਣ ਵਾਰ, ਕਵਣ ਰਿਤੁ ਕਵਣ ਜਿਤੁ ਆਕਾਰ। ਜਦੋਂ ਇਹ ਸੰਸਾਰ ਦੀ ਰਚਨਾ ਹੋਈ, ਕਦੋਂ ਕਦੋਂ ਜਦੋਂ ਇਸ ਸੰਸਾਰ ਦੀ ਰਚਨਾ ਹੋਈ, ਉਦੋਂ ਕੀ ਵੇਲਾ ਸੀ, ਕੀ ਵਕਤ ਸੀ, ਕਿਹੜੀ ਤਿੱਥ ਸੀ, ਕਿਹੜਾ ਦਿਨ ਸੀ, ਕਿਹੜੀ ਰੁੱਤ ਸੀ ਅਤੇ ਕਿਹੜਾ ਮਹੀਨਾ। ਵੇਲ ਨ ਪਾਈਐ ਪੰਡਤੀ ਜੇ ਹੋਵੇ ਲਿਖ ਪੁਰਾਨ। ਇਹ ਸੰਸਾਰ ਕਦੋਂ ਰਚਿਆ ਗਿਆ, ਉਸ ਸਮੇਂ ਦਾ ਪਤਾ ਪੰਡਤਾਂ ਨੂੰ ਵੀ ਨਹੀਂ ਲੱਗਾ, ਨਹੀਂ ਤਾਂ ਇਸ ਮਨਜ਼ੂਰ ਉੱਤੇ ਲੇਖ ਵਾਲਾ ਵੀ ਕੋਈ ਪੁਰਾਣ ਹੁੰਦਾ। ਵਖਤ ਨਾ ਪਾਈਐ ਕੈਦੀਏ ਜੇ ਲਿਖਣ ਲਿਖ ਕੁਰਾਨ। ਉਸ ਸਮੇਂ ਪਤਾ ਕਾਜ਼ੀਆਂ ਨੂੰ ਵੀ ਨਹੀਂ ਪਤਾ ਲੱਗ ਸਕਿਆ, ਨਹੀਂ ਤਾਂ ਜਿਵੇਂ ਉਸਦੇ ਮੁਹੰਮਦ ਸਾਹਿਬ ਦੀਆਂ ਉਚਾਈਆਂ ਆਇਤਾਂ ਇਕੱਠੀਆਂ ਕਰਕੇ ਕੁਰਾਨ ਲਿਖ ਦਿੱਤਾ ਸੀ, ਤਿਵੇਂ ਹੀ ਉਸ ਸੰਸਾਰ ਦੀ ਰਚਨਾ ਦੇ ਸਮੇਂ ਬਾਰੇ ਵੀ ਲੇਖ ਲਿਖ ਦਿੰਦੇ। ਤਿਥੀ ਵਾਰ ਨਾ ਜੋਗੀ ਜਾਣੈ, ਰਿਤੀ ਮਨ ਨਾ ਕੋਇ। ਜਦੋਂ ਸੰਸਾਰ ਰਚਿਆ ਗਿਆ, ਉਦੋਂ ਕਿਹੜੀ ਤਿੱਥ ਸੀ, ਕਿਹੜਾ ਵਾਰ ਸੀ, ਕਿਹੜਾ, ਇਹ ਗੱਲ ਕੋਈ ਜੋਗੀ ਵੀ ਨਹੀਂ ਜਾਣਦਾ, ਕੋਈ ਵੀ ਨਹੀਂ ਜਾਣਦਾ ਕਦੋਂ ਕਿਹੜਾ ਮਹੀਨਾ ਸੀ। ਜਾ ਕਰਤਾ ਸ੍ਰਿਸ਼ਟੀ ਜੋ ਆਪੇ ਜਾਣੈ ਸੋਈ। ਜੋ ਸਿਰਜਣਹਾਰ ਸ੍ਰਿਸ਼ਟੀ ਨੂੰ ਰਚਦਾ ਹੈ, ਉਹ ਆਪ ਹੀ ਜਾਣਦਾ ਹੈ ਇਹ ਰਚਨਾ ਕਦੋਂ ਹੋਈ। ਕਿਵ ਕਰ ਆਖਾ ਕਿਵ ਸਲਾਹੀ, ਕਿਵ ਵਰਨੀ ਕਿਵ ਜਾਣਾ। ਮੈਂ ਇਸ ਤਰ੍ਹਾਂ ਉਸ ਪਰਮਾਤਮਾ ਨੂੰ ਬਿਆਨ ਕਰਾਂ, ਉਸ ਦੀ ਵਡਿਆਈ ਦੱਸਾਂ, ਕਿਸ ਤਰ੍ਹਾਂ ਉਸ ਦੀ ਸਿਫਤ ਸਲਾਹ ਕਰਾਂ, ਕਿਸ ਤਰ੍ਹਾਂ ਉਸ ਦਾ ਵਰਣਨ ਕਰਾਂ ਅਤੇ ਕਿਸ ਤਰ੍ਹਾਂ ਉਸ ਨੂੰ ਸਮਝਾਂ। ਨਾਨਕ ਆਖਣ ਸਭ ਕੋ ਆਖੇ, ਇਕ ਦੂ ਇਕ ਸਿਆਣਾ। ਹੇ ਨਾਨਕ, ਆਖਣ ਨੂੰ ਤਾਂ ਹਰ ਕੋਈ ਆਪਣੇ ਆਪ ਨੂੰ ਦੂਜੇ ਨਾਲੋਂ ਸਿਆਣਾ ਸਮਝ ਕੇ ਆਖਦਾ ਹੈ, ਰੱਬ ਇਹ ਹੈ ਤੇ ਇਹ ਨਹੀਂ, ਪਰ ਅਸਲੀਅਤ ਕੋਈ ਨਹੀਂ ਦੱਸ ਸਕਦਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ। ਉਹ ਵਾਹਿਗੁਰੂ ਮਾਲਕ ਸਭ ਤੋਂ ਵੱਡਾ ਹੈ, ਉਸ ਦੀ ਵਡਿਆਈ ਉੱਚੀ ਹੈ। ਜੋ ਦੁਨੀਆ ਵਿੱਚ ਹੋ ਰਿਹਾ ਹੈ, ਉਹ ਉਸ ਦਾ ਕੀਤਾ ਹੋ ਰਿਹਾ ਹੈ। ਨਾਨਕ ਜੇ ਕੋ ਆਪੇ ਜਾਣੇ, ਅੱਗੇ ਗਿਆ ਨਾ ਸੋਏ। ਹੇ ਨਾਨਕ, ਜੇ ਕੋਈ ਇਹ ਸਮਝ ਬੈਠੇ ਕਿ ਆਹ ਕੰਮ ਆਪਣੇ ਆਪ ਜਾਂ ਆਪਣੇ ਬਲ ਨਾਲ ਕੀਤਾ ਹੈ, ਤਾਂ ਇਹ ਰੱਬ ਦੀ ਦਰਗਾਹ ਵਿੱਚ ਜਾ ਕੇ ਚੰਗਾ ਨਹੀਂ ਲੱਗੇਗਾ, ਉਹ ਆਦਰ ਨਹੀਂ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਨੇ ਅੱਜ 20ਵੀਂ ਤੇ 21ਵੀਂ ਪੌੜੀ ਦੇ ਅਰਥ ਕੀਤੇ ਹਨ। ਜੇ ਕੋਈ ਅੱਖਰ ਵਾਧਾ ਘਾਟਾ ਹੋਇਆ ਹੋਵੇ, ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਣਨ ਦਾ ਬਲ ਬਖਸ਼ਣ, ਆਪਣੇ ਚਰਨਾਂ ਨਾਲ ਲਾ ਲੈਣ।
ਚਲੋ ਜੀ, ਆਪਾਂ ਵੀਡੀਓ the and ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਅੱਗੇ ਆਪਣੇ ਭੈਣਾਂ ਨੂੰ ਅੱਗੇ ਤੋਂ ਅੱਗੇ ਅਰਥਾਂ ਇਹ ਬਾਣੀ ਜਪੁਜੀ ਸਾਹਿਬ ਜੀ ਦੇ ਅਰਥ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਤਾਂ ਕਿ ਹਰ ਇੱਕ ਦਾ ਭਲਾ ਹੋ ਸਕੇ ਅਤੇ ਬਾਣੀ ਨਾਲ ਜੁੜ ਸਕਣ ਅਤੇ ਬਾਣੀ ਦਾ ਆਨੰਦ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।